ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਪਰਮ ਸਨਮਾਨਯੋਗ ਗੁਰੂ ਰੂਪ ਸਤ ਸੰਗਤ ਜੀਓ, ਆਪ ਜੀ ਬ੍ਰਹਮ ਗਿਆਨੀ ਧੰਨ ਧੰਨ ਬਾਬਾ ਬੁੱਢਾ ਸਾਹਿਬ ਜੀ ਦਾ ਪਾਵਨ ਪਵਿੱਤਰ ਜੀਵਨ ਬਿਰਤਾਂਤ ਸਰਵਣ ਕਰ ਰਹੇ ਹੋ। ਅੱਜ ਦਾ ਪ੍ਰਸੰਗ ਹੈ ਬ੍ਰਹਮ ਗਿਆਨੀ ਧੰਨ ਧੰਨ ਬਾਬਾ ਬੁੱਢਾ ਸਾਹਿਬ ਜੀ ਵੱਲੋਂ ਡੇਰਾ ਬਾਬਾ ਨਾਨਕ ਨਗਰ ਦੀ ਨੀਂਹ ਰੱਖਣੀ। ਜਿਸ ਸਥਾਨ ਤੇ ਸਤਸੰਗੀ ਜਨੋ ਸ੍ਰੀ ਗੁਰੂ ਨਾਨਕ ਦੇਵ ਸਾਹਿਬ ਮਹਾਰਾਜ ਜੀ ਦੇ ਅੰਤਮ ਦੀਦਾਰਿਆਂ ਦੇ ਸਮੇਂ ਚਾਦਰੇ ਦਾ ਸੰਸਕਾਰ ਕੀਤਾ ਗਿਆ, ਉਸ ਸਥਾਨ ਤੇ ਇੱਕ ਯਾਦਗਾਰ ਬਣਾਈ ਗਈ। ਕੁਝ ਕੁ ਸਮੇਂ ਦੇ ਬਾਅਦ ਉਸ ਨੂੰ ਰਾਵੀ ਦਰਿਆ ਦੇ ਵਹਿਣ ਵਿੱਚ ਰਾਵੀ ਦਰਿਆ ਨੇ ਵਹਾ ਲਿਆ। ਚਾਦਰੇ ਦੀ ਵਿਭੂਤੀ ਇੱਕ ਗਾਗਰ ਵਿੱਚ ਪਾ ਕੇ ਉਸ ਸਥਾਨ ਦੇ ਉੱਤੇ ਰੱਖੀ ਹੋਈ ਸੀ, ਜਿਸ ਨੂੰ ਬਾਬਾ ਸ੍ਰੀ ਚੰਦ ਜੀ ਨੇ ਉਸ ਦਰਿਆ ਦੇ ਵਹਿਣ ਦੇ ਵਿੱਚੋਂ ਬਾਹਰ ਕੱਢ ਲਿਆ ਅਤੇ ਗੁਰੂ ਪਿਤਾ ਧੰਨ ਧੰਨ ਸ੍ਰੀ ਗੁਰੂ ਨਾਨਕ ਦੇਵ ਸਾਹਿਬ ਮਹਾਰਾਜ ਜੀ ਦੇ ਨਾਮ ਉੱਪਰ ਇੱਕ ਨਗਰ ਵਸਾਉਣ ਦਾ ਖਿਆਲ ਬਾਬਾ ਸ੍ਰੀ ਚੰਦ ਜੀ ਦੇ ਮਨ ਅੰਦਰ ਆਇਆ। ਤਾਂ ਇਸ ਮਹਾਨ ਕਾਰਜ ਵਾਸਤੇ ਬਾਬਾ ਬੁੱਢਾ ਜੀ ਨੂੰ ਬੁਲਾਉਣ ਲਈ ਬਾਬਾ ਸ੍ਰੀ ਚੰਦ ਜੀ ਨੇ ਭਾਈ ਕਮਲੀਆ ਜੀ ਨੂੰ ਬਾਬਾ ਬੁੱਢਾ ਸਾਹਿਬ ਜੀ ਪਾਸ ਭੇਜਿਆ। ਭਾਈ ਕਮਲੀਆ ਜੀ ਬਾਬਾ ਬੁੱਢਾ ਸਾਹਿਬ ਜੀ ਕੋਲ ਭਾਨਾ ਤਲਵੰਡੀ ਨਗਰ ਵਿੱਚ ਆਏ ਅਤੇ ਆ ਕੇ ਬਾਬਾ ਸ੍ਰੀ ਚੰਦ ਜੀ ਦਾ ਸੁਨੇਹਾ ਦਿੱਤਾ। ਬਾਬਾ ਬੁੱਢਾ ਸਾਹਿਬ ਜੀ ਨੇ ਭਾਈ ਕਮਲੀਆ ਜੀ ਦੀ ਆਓ ਭਗਤ ਕੀਤੀ ਅਤੇ ਆਉਣ ਦਾ ਮਨੋਰਥ ਵੀ ਪੁੱਛਿਆ। ਫਿਰ ਬਾਬਾ ਬੁੱਢਾ ਜੀ ਨੇ ਭਾਈ ਕਮਲੀਆ ਜੀ ਨੂੰ ਸੁਭਾਵਕ ਇੱਕ ਸਵਾਲ ਵੀ ਕੀਤਾ ਕਿ ਬੜੇ ਲੰਬੇ ਸਮੇਂ ਦਾ ਸਾਡਾ ਮਿਲਾਪ ਹੈ ਆਪਸ ਵਿੱਚ, ਅੱਜ ਤੱਕ ਇੱਕ ਮਨ ਅੰਦਰ ਆਉਣ ਵਾਲੀ ਗੱਲ ਤੁਹਾਨੂੰ ਪੁੱਛ ਨਹੀਂ ਸਕੇ। ਭਾਈ ਕਮਲੀਆ ਜੀ, ਦੱਸੋ ਕਿ ਤੁਸੀਂ ਗੁਰੂ ਚਰਨਾਂ 'ਚ ਕਿਵੇਂ ਜੁੜੇ ਸੀ? ਭਾਈ ਕਮਲੀਆ ਜੀ ਕਹਿਣ ਲੱਗੇ ਕਿ ਮੈਂ ਬਚਪਨ ਦੇ ਵਿੱਚ ਮੁਰਦਾਰ ਖਾਣ ਦਾ ਸ਼ੌਕੀਨ ਸੀ, ਭਾਵ ਮੁਰਦਾ ਮਾਸ ਖਾਣ ਦਾ ਮੈਨੂੰ ਬਹੁਤ ਸ਼ੌਕ ਸੀ। ਜਦ ਗੁਰੂ ਸਾਹਿਬ ਜੀ ਨੇ ਮੈਨੂੰ ਦੀਦਾਰ ਦਿੱਤੇ, ਸਤਿਗੁਰੂ ਜੀ ਨੇ ਬਖਸ਼ਿਸ਼ ਕੀਤੀ, ਤਰਸ ਭਰੀ ਨਜ਼ਰ ਸਤਿਗੁਰੂ ਜੀ ਦੀ ਮੇਰੇ ਉੱਤੇ ਪਈ, ਤਾਂ ਮੇਰੇ ਜਨਮਾਂ ਜਨਮਾਂਤਰਾਂ ਦੇ ਪਾਪ ਕਰਮ ਧੋ ਦਿੱਤੇ ਅਤੇ ਮੈਨੂੰ ਸਦਾ ਲਈ ਅਕਾਲ ਪੁਰਖ ਦੇ ਰੰਗ ਵਿੱਚ ਰੰਗ ਦਿੱਤਾ। ਉਸ ਦਿਨ ਤੋਂ ਮੈਂ ਆਪਣਾ ਜੀਵਨ ਗੁਰੂ ਸਾਹਿਬ ਜੀ ਨੂੰ ਹੀ ਅਰਪਣ ਕਰ ਦਿੱਤਾ। ਜਿਸ ਵਕਤ ਮੈਂ ਗੁਰੂ ਸਾਹਿਬ ਜੀ ਕੇ ਹਜ਼ੂਰ ਆਇਆ ਸੀ, ਉਸ ਵਕਤ ਬਾਬਾ ਸ੍ਰੀ ਚੰਦ ਜੀ ਬਚਪਨ ਵਿੱਚ ਸਨ, ਭਾਵ ਬਾਲ ਸਨ ਅਜੇ। ਮੈਂ ਉਹਨਾਂ ਨੂੰ ਆਪਣੀ ਗੋਦੀ ਵਿੱਚ ਚੁੱਕ ਕੇ, ਕਦੀ ਮੋਢਿਆਂ ਉੱਪਰ ਚੁੱਕ ਕੇ ਖਿਡਾਉਂਦਾ ਹੁੰਦਾ ਸੀ। ਬਾਬਾ ਸ੍ਰੀ ਚੰਦ ਜੀ ਭਾਵੇਂ ਜਵਾਨ ਹੋ ਗਏ, ਪਰ ਬਾਬਾ ਜੀ, ਮੈਂ ਅੱਜ ਵੀ ਉਹਨਾਂ ਨੂੰ ਹਰ ਜਗ੍ਹਾ ਆਪਣੀ ਪਿੱਠ ਤੇ ਚੁੱਕ ਕੇ ਲਿਜਾਂਦਾ ਹਾਂ।
ਇਉਂ ਗੁਰੂ ਸਾਹਿਬ ਜੀ ਨੇ ਮੇਰੇ ਉੱਤੇ ਪਰਉਪਕਾਰ ਕੀਤਾ ਅਤੇ ਮੇਰਾ ਜੀਵਨ ਸਫਲ ਬਣਾਇਆ, ਆਪਣੇ ਘਰ ਦੀਆਂ ਸੇਵਾਵਾਂ ਦਿੱਤੀਆਂ। ਮੈਂ ਅੱਜ ਵੀ ਗੁਰੂ ਕੇ ਸਾਹਿਬਜ਼ਾਦੇ ਦੀ ਸੇਵਾ ਦੇ ਵਿੱਚ ਜੁੜਿਆ ਹੋਇਆ ਹਾਂ। ਬਾਬਾ ਬੁੱਢਾ ਜੀ ਨੇ ਕਿਹਾ ਕਿ ਭਾਈ ਕਮਲੀਆ ਜੀ, ਤੁਸੀਂ ਧੰਨ ਹੋ। ਬਾਬਾ ਸ੍ਰੀ ਚੰਦ ਜੀ ਦਾ ਸੱਦਾ ਪ੍ਰਵਾਨ ਕਰਕੇ ਬਾਬਾ ਬੁੱਢਾ ਜੀ ਨੇ ਭਾਈ ਕਮਲੀਆ ਜੀ ਦੇ ਨਾਲ ਜਾ ਕੇ, ਸਤਸੰਗੀ ਜਨੋ, ਜਿਸ ਸਥਾਨ ਤੇ ਨਵੇਂ ਨਗਰ ਦੀ ਨੀਂਹ ਰੱਖੀ, ਉਸ ਨੂੰ ਅੱਜ ਵਰਤਮਾਨ ਦੇ ਵਿੱਚ ਡੇਰਾ ਬਾਬਾ ਨਾਨਕ ਨਗਰ ਨਾਲ ਜਾਣਿਆ ਜਾਂਦਾ ਹੈ, ਜੋ ਕਿ ਗੁਰੂ ਪੰਥ ਦਾ ਮਹਾਨ ਇਤਿਹਾਸਕ ਨਗਰ ਹੈ। ਇਸ ਪਵਿੱਤਰ ਨਗਰ ਦੀ ਨੀਂਹ ਬਾਬਾ ਸ੍ਰੀ ਚੰਦ ਜੀ ਨੇ ਬਾਬਾ ਬੁੱਢਾ ਸਾਹਿਬ ਜੀ ਤੋਂ ਰਖਵਾਈ ਅਤੇ ਬਾਬਾ ਬੁੱਢਾ ਸਾਹਿਬ ਜੀ ਦਾ ਧੰਨਵਾਦ ਕੀਤਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।